ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਸਭ ਠੀਕ ਠਾਕ ਹੋ ਜੀ? ਉਮੀਦ ਕਰਦੇ ਹਾਂ ਜੀ ਤੁਸੀਂ ਵਧੀਆ, ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ garlick ਨਾਨ ਘਰੇ। ਇਹ ਆਪਾਂ ਲੈ ਲਿਆ ਮੈਦਾ। ਮੈਦੇ ਵਿੱਚ ਥੋੜ੍ਹਾ ਜਿਹਾ ਆਪਾਂ ਜਿਵੇਂ ਇੱਕ ਕੜਛੀ ਆਟਾ ਮਿਕਸ ਕੀਤਾ ਥੋੜ੍ਹਾ ਜਿਹਾ, ਇਹਦੇ ਨਾਲ ਵਧੀਆ ਬਣ ਜਾਂਦੇ, ਜ਼ਿਆਦਾ ਉਵੇਂ ਨਹੀਂ ਬਣਦੇ। ਤੇ ਇਹ ਆਪਾਂ ਪਾਉਣ ਲੱਗੇ ਇਹਦੇ ਵਿੱਚ ਅੱਧਾ ਕੁ ਚਮਚ ਬੇਕਿੰਗ ਪਾਊਡਰ ਤੇ ਅੱਧਾ ਚਮਚ ਹੀ ਬੇਕਿੰਗ ਸੋਡਾ। ਨਾਲ ਹੀ ਆਪਾਂ ਪਾਵਾਂਗੇ ਨਮਕ। ਆਪਾਂ ਇੱਕ ਚਮਚ ਤੋਂ ਥੋੜ੍ਹਾ ਜਿਹਾ ਘੱਟ ਨਮਕ ਪਾ ਲਿਆ। ਨਾਲ ਆਪਾਂ ਪਾ ਲਿਆ ਦਹੀਂ, ਇੱਕ ਕੌਲੀ ਹੈਗਾ ਦਹੀਂ ਛੋਟੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਤਿਆਰ ਕਰਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆਪਣਾ ਆਟਾ ਹੋ ਗਿਆ ਮੈਦੇ ਦਾ ਬਿਲਕੁਲ ਵੇਖੋ ਤਿਆਰ, ਜਮਾਂ ਸੌਫਟ। ਇਹਦੇ ਵਿੱਚ ਨਾ ਦੇਸੀ ਦੋ ਘਿਓ ਵੀ ਚਮਚ ਮਿਕਸ ਕਰਨੇ ਸੀ, ਉਹ ਮੈਂ ਉਦੋਂ ਭੁੱਲ ਗਈ ਤੁਹਾਨੂੰ ਦਿਖਾਉਣਾ। ਤੇ ਦੋ ਦੇਸੀ ਘਿਓ ਦੇ ਚਮਚ ਮਿਕਸ ਕਰ ਲੈਣਾ। ਆਟਾ ਹੋ ਗਿਆ ਬਿਲਕੁਲ ਆਪਣਾ ਤਿਆਰ। ਹੁਣ ਆਪਾਂ ਇਹਨੂੰ ਇੱਕ ਭਾਂਡੇ ਵਿੱਚ ਕੱਢ ਕੇ ਰੱਖ ਲਾਂਗੇ ਇੱਕ ਘੰਟੇ ਕੁ ਵਾਸਤੇ, ਤੇ ਵਧੀਆ ਬਿਲਕੁਲ ਮੁਲਾਇਮ ਹੋ ਜਾਏਗਾ। ਤੇ ਇਹਦੇ ਉੱਪਰ ਆਪਾਂ ਲਾ ਦਾਂਗੇ ਹੁਣ ਦੇਸੀ ਘਿਓ ਥੋੜ੍ਹਾ ਜਿਹਾ, ਤੇ ਇਹ ਵਧੀਆ ਸੌਫਟ ਹੋ ਜਾਏਗਾ, ਬਿਲਕੁਲ ਤਿਆਰ ਜਮਾਂ। ਤੇ ਹੁਣ ਆਪਾਂ ਜਿਹੜੀ ਆਪਾਂ ਇਹਦੇ ਨਾਲ ਸਬਜ਼ੀ ਖਾਣੀ ਆ ਆਲੂਆਂ ਦੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਨਾਲੇ ਬਣਾਉਣੇ ਆ ਆਪਾਂ। ਤੇ ਬਿਲਕੁਲ ਸਿੰਪਲ ਤਰੀਕੇ ਨਾਲ ਸਬਜ਼ੀ ਬਣਾਉਣੇ ਆ ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਹਾਂਜੀ, ਹੁਣ ਆਪਾਂ ਬਣਾਉਣ ਲੱਗੇ ਆਲੂ ਦੀ ਸਬਜ਼ੀ। ਤੇ ਆਪਾਂ 7-8 ਆਲੂ ਲਏ ਨੇ ਤੇ ਇਹਨੂੰ ਆਪਾਂ ਮਾਈਕਰੋ ਓਵਨ 'ਚ ਹੀ ਬਣਾਵਾਂਗੇ। ਇੱਥੇ ਆਪਾਂ 8 ਡਿਗਰੀ 'ਤੇ ਕਰ ਲਿਆ, ਮਾਈਕਰੋ 'ਤੇ ਕਰਕੇ 8 ਡਿਗਰੀ ਆ ਗਿਆ ਇਹਦਾ। ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਵਿੱਚ ਰੱਖ ਕੇ, ਕੱਟ ਲਾਏ ਸੀ ਆਪਾਂ ਆਲੂਆਂ ਨੂੰ ਥੋੜ੍ਹੇ ਥੋੜ੍ਹੇ, ਤੇ ਇਹ ਵਧੀਆ ਵਿੱਚ ਇਹਦੇ ਉਬਲ ਜਾਣਗੇ। ਉਵੇਂ ਗੈਸ 'ਤੇ ਕਿੰਨਾ ਟਾਈਮ ਲੱਗ ਜਾਂਦਾ ਉਬਲਣ 'ਤੇ, ਤੇ ਇੱਥੇ ਬਸ 4 ਮਿੰਟ ਦਾ ਆਪਾਂ ਟਾਈਮ ਲਾਵਾਂਗੇ। ਤੇ ਇਹਨਾਂ ਨੇ ਜਦੋਂ 2 ਮਿੰਟ ਹੋ ਜਾਣਗੇ, ਫਿਰ ਇਹਨਾਂ ਦਾ ਦੂਸਰਾ ਬੰਨਾ ਕਰ ਦਾਂਗੇ ਤੇ ਵਧੀਆ ਇਹਨਾਂ ਨੇ ਹੋ ਜਾਣਾ। ਦੇਖੋ, ਤਿੰਨ, ਚਾਰ ਤੇ ਸਟਾਰਟ। ਹੁਣ ਜਦੋਂ ਬਣਦੇ ਫਿਰ ਤੁਹਾਨੂੰ ਦਿਖਾਉਂਦੇ। ਹਾਂਜੀ, ਆਲੂ ਹੋ ਗਏ ਸੀ ਆਪਣੇ ਹੁਣ ਤਿਆਰ, ਉਬਲ ਕੇ ਵਧੀਆ, ਤੇ ਆਪਾਂ ਇਹਨਾਂ ਨੂੰ ਵਧੀਆ ਮੈਸ਼ ਕਰ ਲਿਆ ਸੀਗਾ। ਤੇ ਇੱਧਰ ਆਪਾਂ ਸਾਰੇ ਆਪਦੇ ਮਸਾਲੇ ਵੀ ਤਿਆਰ ਕਰ ਲਏ। ਇਹ ਲਸਣ ਆਪਾਂ ਕੁੱਟ ਲਿਆ ਸੀਗਾ ਤੇ ਇਹ ਸਾਬੁਤ ਧਨੀਆ, ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ ਸੀਗਾ। ਇਹ ਹਰੀਆਂ ਮਿਰਚਾਂ ਦੋ ਤੇ ਜੀਰਾ ਤੇ ਕਸੂਰੀ ਮੇਥੀ ਤੇ ਚਾਟ ਮਸਾਲਾ ਤੇ ਹਰਾ ਧਨੀਆ। ਤੇ ਹੁਣ ਆਪਣਾ ਇੱਧਰ ਤੇਲ ਵੀ ਹੋ ਗਿਆ ਕੜਾਹੀ 'ਚ ਤਿਆਰ ਤੇ ਆਪਾਂ ਸਾਰੇ ਪਾਵਾਂਗੇ ਇਹਦੇ ਵਿੱਚ ਮਸਾਲੇ। ਇਹਦੇ ਨਾਲ ਨਾ ਤੁਸੀਂ ਹਿੰਗ ਵੀ ਪਾ ਸਕਦੇ ਹੋ, ਪਰ ਮੈਨੂੰ ਉਹਦਾ ਟੇਸਟ ਨਹੀਂ ਵਧੀਆ ਲੱਗਦਾ, ਇਸ ਕਰਕੇ ਮੈਂ ਨਹੀਂ ਪਾਉਂਦੀ ਹੁੰਦੀ। ਤੇ ਉਹ ਵੀ ਪਾ ਸਕਦੇ ਹੋ ਤੁਸੀਂ, ਅਦਰਕ ਵੀ। ਇਹਨਾਂ ਨੂੰ ਭੁੰਨ ਲੈਣਾ ਆਪਾਂ ਬਸ ਇਸੇ ਤਰ੍ਹਾਂ। ਤੇਲ ਜ਼ਿਆਦਾ ਜਦੋਂ ਗਰਮ ਹੋਵੇ ਉਦੋਂ ਨਾ ਵਿੱਚ ਪਾਇਆ ਜੇ, ਹੈ ਨਾ, ਕਿਉਂਕਿ ਉਹ ਸਾਰਾ ਨਾ ਮਸਾਲੇ ਸੜ ਜਾਂਦੇ ਨੇ। ਤੇਲ ਜਦੋਂ ਗਰਮ ਹੋ ਗਿਆ, ਫਿਰ ਗੈਸ ਬੰਦ ਕਰਕੇ ਥੋੜ੍ਹਾ ਕੁ ਟਾਈਮ ਠੰਡਾ ਕਰਕੇ ਫਿਰ ਉਸ ਤੋਂ ਬਾਅਦ ਹੀ ਇਹਨਾਂ ਸਾਰੇ ਮਸਾਲਿਆਂ ਨੂੰ ਵਿੱਚ ਪਾਇਆ ਜੇ। ਤੇ ਨਾਲ ਹੀ ਆਪਾਂ ਹੁਣ ਪਾ ਦਾਂਗੇ ਇਹਦੇ ਹਰੀਆਂ ਮਿਰਚਾਂ। ਇਹਨੂੰ ਭੁੰਨ ਲਵਾਂਗੇ ਥੋੜ੍ਹਾ ਟਾਈਮ। ਇਹਦੇ ਵਿੱਚ ਨਾ ਆਪਾਂ ਬਸ ਪਿਆਜ਼, ਨਾ ਟਮਾਟਰ, ਕੁਛ ਵੀ ਨਹੀਂ ਪਾਇਆ। ਤੇ ਤੁਸੀਂ ਦੇਖਿਆ ਜੇ ਬਣਾ ਕੇ, ਬਿਲਕੁਲ ਐਂ ਲੱਗੇਗਾ ਜਿਵੇਂ ਪਿਆਜ਼, ਟਮਾਟਰ ਸਭ ਕੁਛ ਪਾਇਆ। ਬਹੁਤ ਸਵਾਦ ਬਣਨੀ ਖੱਟੀ ਮਿੱਠੀ ਇਹ ਵਾਲੀ ਸਬਜ਼ੀ। ਇਹ ਆਪਾਂ ਪੂੜੀ ਨਾਲ ਵੀ ਖਾ ਸਕਦੇ ਹਾਂ, ਪਰੌਂਠਿਆਂ ਨਾਲ ਵੀ ਖਾ ਸਕਦੇ ਹਾਂ, ਨਾ। ਤੇ ਆਪਾਂ ਤਾਂ ਅੱਜ garlick ਨਾਨ ਦੇ ਨਾਲ ਖਾਵਾਂਗੇ। ਤੁਸੀਂ ਵੀ ਟਰਾਈ ਕਰਕੇ ਦੇਖਣਾ ਇੱਕ ਵਾਰੀ ਇਸੇ ਤਰ੍ਹਾਂ ਬਣਾ ਕੇ। ਬਸ 2 ਕੁ ਮਿੰਟ ਜਿਵੇਂ ਭੁੰਨ ਲੈਣੇ ਆ, ਪਤਾ ਆਪਾਂ ਨੂੰ ਲੱਗ ਗਿਆ ਕਿ ਹੁਣ ਭੁੱਜ ਗਏ ਨੇ। ਫਿਰ ਇਹਦੇ ਵਿੱਚ ਜਿਹੜੇ ਆਪਾਂ ਪਾਉਣੇ ਆ ਹਲਦੀ ਤੇ ਲਾਲ ਮਿਰਚ, ਉਹ ਪਾਵਾਂਗੇ। ਹਲਦੀ, ਲਾਲ ਮਿਰਚ ਤੁਸੀਂ ਆਪਦੇ ਹਿਸਾਬ ਨਾਲ ਪਾਉਣੀ ਕਿ ਕਿੰਨੀ ਕੁ ਪਾਉਣੀ ਆ। ਬਸ ਇਹਨੂੰ ਐਵੇਂ ਜਿਵੇਂ 1 ਮਿੰਟ ਤੱਕ ਹੀ ਸਮਝ ਲਓ ਭੁੰਨ ਲਓ। ਗੈਸ ਦਾ ਲੋ ਹੀ ਰੱਖਣਾ ਆਪਾਂ ਨੇ, ਗੈਸ ਜ਼ਿਆਦਾ ਤੇਜ਼ ਨਹੀਂ ਰੱਖਣਾ ਤੇ ਫਿਰ ਮਸਾਲੇ ਸੜ ਜਾਣਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ ਜਿਹੜੇ ਆਪਾਂ ਉਬਾਲੇ ਸੀਗੇ।
ਉਹਨਾਂ ਨੂੰ ਇੱਕ ਅੱਧਾ ਮਿੰਟ ਐਵੇਂ ਪਾ ਕੇ ਹਿਲਾ ਲੈਣਾ ਆਪਾਂ ਨੇ ਕਿ ਵਧੀਆ ਵਿੱਚ ਸਾਰਾ ਮਸਾਲਾ। ਨਮਕ ਅਜੇ ਆਪਾਂ ਬਾਅਦ 'ਚ ਪਾਵਾਂਗੇ, ਜਦੋਂ ਵਿੱਚ ਪਾਣੀ ਪਾਵਾਂਗੇ ਨਾ ਤਰੀ ਬਣਾਉਣ ਵਾਸਤੇ। ਗ੍ਰੇਵੀ ਤੁਸੀਂ ਆਪਣੇ ਹਿਸਾਬ ਨਾਲ ਬਣਾਉਣੀ, ਜਿੰਨੇ ਤੁਹਾਡੇ ਸਬਜ਼ੀ ਬਣਾਉਣੀ ਆ, ਕਿ ਜਿੰਨੇ ਆਲੂ ਹੋਣ ਆਪਣੇ, ਉਸ ਹਿਸਾਬ ਨਾਲ ਤੁਸੀਂ ਬਣਾ ਸਕਦੇ ਹੋ। ਗ੍ਰੇਵੀ ਨਹੀਂ ਵੀ ਬਣਾਉਣੀ ਤਾਂ ਤੁਸੀਂ ਇਸ ਹਿਸਾਬ ਨਾਲ ਵੀ, ਜਿਵੇਂ ਬੱਚਿਆਂ ਨੂੰ ਦੇਣਾ ਹੋਵੇ ਸਕੂਲ ਲਈ ਟਿਫਨ 'ਚ, ਤੇ ਇਸ ਹਿਸਾਬ ਨਾਲ ਵੀ ਤੁਸੀਂ ਵਧੀਆ ਇਹਨੂੰ ਤਿਆਰ ਕਰ ਸਕਦੇ ਹੋ ਸੁੱਕੇ ਵੀ। ਹੁਣ ਜਿਵੇਂ ਆਪਾਂ ਇਹਨੂੰ 5-7 ਸੈਕਿੰਡ ਹਿਲਾ ਕੇ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਇੱਕ ਗਲਾਸ ਪਾਣੀ ਪਾ ਲਿਆ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾਉਣੇ ਆ ਪਾਣੀ ਕਿ ਜਿੰਨਾ ਤੁਸੀਂ ਤਰੀ ਬਣਾਉਣੀ, ਕਿਉਂਕਿ ਜਦੋਂ ਸਬਜ਼ੀ ਆਪਾਂ ਠੰਡੀ ਹੋ ਜਾਏਗੀ, ਫਿਰ ਉਸ ਤੋਂ ਬਾਅਦ ਨਾ ਉਹ ਸੰਘਣੀ ਵੀ ਹੋ ਜਾਂਦੀ ਤਰੀ ਇਹਦੀ। ਵੇਖ ਸਕਦੇ ਹੋ ਤੁਸੀਂ, ਨਾ ਲਸਣ ਆਪਾਂ, ਲਸਣ ਸੌਰੀ ਪਾਇਆ, ਨਾ ਪਿਆਜ਼, ਨਾ ਟਮਾਟਰ, ਤੇ ਵਧੀਆ ਇਹਦਾ ਕਲਰ ਆ ਗਿਆ। ਬਹੁਤ ਜ਼ਿਆਦਾ ਟੇਸਟੀ ਬਣਨੀ ਇਹ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜੀ ਮੇਥੀ ਸੀ ਕਰਸ਼ ਕੀਤੀ ਹੋਈ, ਉਹ ਆਪਾਂ ਸਾਰੀ ਇਹਦੇ ਵਿੱਚ ਪਾ ਦਾਂਗੇ। ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਨੀ, ਬਹੁਤ ਜ਼ਿਆਦਾ। ਹੁਣ ਆਪਾਂ ਪਾਵਾਂਗੇ ਨਮਕ। ਨਮਕ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ। ਬਸ ਇਹਨੂੰ 2 ਕੁ ਮਿੰਟ ਐਵੇਂ ਉਬਾਲਾ ਆ ਜਾਵੇਗਾ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ, ਕਲਰ ਤੁਸੀਂ ਵੇਖ ਸਕਦੇ ਹੋ। ਹੁਣ ਉਬਾਲਾ ਆਉਣ ਲੱਗ ਪਿਆ, ਇਹਨੂੰ ਬਸ ਆਪਾਂ ਢੱਕ ਦੇਵਾਂਗੇ 2 ਕੁ ਮਿੰਟ ਲਈ ਤੇ ਫਿਰ ਉਸ ਤੋਂ ਬਾਅਦ ਇਹਨੂੰ ਦੂਸਰੇ ਮਸਾਲੇ, ਚਾਟ ਮਸਾਲਾ ਵਿੱਚ ਪਾ ਕੇ ਫਿਰ ਇੱਕ ਅੱਧਾ ਸੈਕਿੰਡ ਉਬਾਲਾ ਦਵਾ ਕੇ ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਉਤਾਰ ਦੇਵਾਂਗੇ। ਲਓ ਜੀ, ਲਓ ਜੀ, 2 ਮਿੰਟ ਹੋ ਗਏ ਸੀ ਆਪਣੇ ਰਿੱਝਦੇ ਨੂੰ ਸਬਜ਼ੀ ਤੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨਾ ਸੋਹਣਾ ਆਇਆ ਇਹਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ 1 ਚਮਚ ਜਿਹੜਾ ਚਾਟ ਮਸਾਲਾ ਤੇ ਇਹਨੂੰ ਹਿਲਾ ਦੇਵਾਂਗੇ। ਫਿਰ ਬਸ 1 ਮਿੰਟ ਫਿਰ ਆਪਾਂ ਇਹਨੂੰ ਉਬਾਲਾ ਦਵਾਵਾਂਗੇ ਵੀ ਸਾਰਾ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਏ।
ਵੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਗ੍ਰੇਵੀ ਬਣ ਗਈ ਇਹਦੀ ਨਾਲ, ਕਲਰ ਕਿੰਨਾ ਸੋਹਣਾ ਆਇਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਬਸ 1 ਮਿੰਟ ਇਹਨੂੰ ਉਬਾਲਾ ਦਵਾ ਕੇ ਫਿਰ ਉਸ ਤੋਂ ਬਾਅਦ ਆਪਾਂ ਬੰਦ ਕਰ ਦਾਂਗੇ। ਹਾਂਜੀ, garlic ਨਾਨ ਦਾ ਆਪਣਾ ਸਾਰਾ ਸਮਾਨ ਹੋ ਗਿਆ ਤਿਆਰ। ਇਹ ਆਪਾਂ ਇੱਧਰ ਲਸਣ, ਵੈਸੇ ਕਈ ਬਰੀਕ ਕੱਟ ਕੇ ਵੀ ਲੈ ਲੈਂਦੇ, ਮੈਂ ਥੋੜ੍ਹਾ ਜਿਹਾ ਕੁੱਟ ਕੇ ਲੈ ਲਿਆ ਕਿ ਉਹ ਵਧੀਆ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ ਹੈ। ਤੇ ਇਹ ਕਲੌਂਜੀ ਤੇ ਇਹ ਹਰਾ ਧਨੀਆ ਆਪਾਂ ਨੇ ਲਿਆ ਹੈ। ਤੇ ਹੁਣ ਆਪਾਂ ਬਣਾਉਣੇ ਆ garlic ਨਾਨ ਤੇ ਨਾਲ ਨਾਲ ਤੁਹਾਨੂੰ ਵੀ ਦਿਖਾਉਣੇ ਆ। ਤੇ ਤੁਸੀਂ ਵੀ ਆਪਣੇ ਬੱਚਿਆਂ ਲਈ ਘਰ ਹੀ ਬਣਾ ਕੇ ਦਿਆ ਕਰੋ, ਨਾਲੇ ਛੁੱਟੀਆਂ 'ਚ ਬੱਚਿਆਂ ਦਾ ਵਧੀਆ ਇੰਜੋਏ ਹੋ ਜਾਂਦਾ ਹੈ, ਨਾਲੇ ਆਪਣਾ ਵਧੀਆ ਟਾਈਮ ਪਾਸ ਹੋ ਜਾਂਦਾ ਹੈ, ਨਾਲੇ ਬੱਚੇ ਖੁਸ਼, ਨਾਲੇ ਆਪਾਂ ਖੁਸ਼ ਸਾਰੇ ਜਾਣੇ, ਤੇ ਨਾਲੇ ਘਰ ਦਾ ਵਧੀਆ ਆਪਾਂ ਨੂੰ ਪਤਾ ਹੈ ਕਿ ਆਪਾਂ ਆਪਦੇ ਹੱਥ ਨਾਲ ਸਾਫ਼ ਸੁਥਰਾ ਖਾਣਾ ਬਣਾਇਆ ਹੈ ਵਧੀਆ, ਹੈ ਨਾ। ਠੀਕ ਹੈ ਜੀ, ਹੁਣ ਆਪਾਂ ਬਣਾਉਣੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ। ਹਾਂਜੀ, ਲਓ ਜੀ, ਆਪਣਾ ਹੋ ਗਿਆ garlic ਨਾਨ ਤਿਆਰ। ਦੇਖੋ ਕਿੰਨਾ ਸੋਹਣਾ ਵਧੀਆ ਫਾਈਨਲ ਲੁੱਕ ਦੇਖੋ ਇਹਦੀ। ਹੁਣ ਆਪਾਂ ਇਹਦੇ ਉੱਤੇ ਲਗਾ ਦਾਂਗੇ ਬਟਰ ਥੋੜ੍ਹਾ ਥੋੜ੍ਹਾ। ਵੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਹੈ। ਐਂ ਲੱਗਦਾ ਜਿਵੇਂ ਆਪਾਂ ਬਾਹਰੋਂ ਢਾਬੇ, ਰੈਸਟੋਰੈਂਟ, ਹੋਟਲ ਤੋਂ ਹੀ ਖਾ ਰਹੇ ਹੁੰਦੇ ਹਾਂ। ਬਹੁਤ ਜ਼ਿਆਦਾ ਵਧੀਆ ਲੁੱਕ ਬਣੀ ਹੈ ਇਹਦੀ। ਤੁਸੀਂ ਵੀ ਇੱਕ ਵਾਰੀ ਇਸ ਤਰ੍ਹਾਂ ਤਿਆਰ ਕਰਕੇ ਦੇਖਣਾ ਜ਼ਰੂਰ। ਹਾਂਜੀ, ਆ ਜਾਓ ਜੀ, ਖਾ ਲਓ ਸਾਰੇ ਜਾਣੇ। ਤਿਆਰ ਹੋ ਗਿਆ ਆਪਣੇ ਨਾਨ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿੱਦਾਂ ਲੱਗੇ ਇਹ ਵਾਲੀ ਰੈਸਪੀ ਤੁਹਾਨੂੰ। ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ। ਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ, ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦਾ ਭਲਾ ਕਰੇ।